ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆ ਤੁਸੀਂ ਮਾਤਾ ਨੂੰ ਚੰਗੀ ਤਰ੍ਹਾਂ ਜਾਣ ਗਏ ਹੋਵੋਗੇ ਕਿਉਂਕਿ ਇਹਦੀ ਇੱਕ ਨਹੀਂ, ਅਸੀਂ ਹੁਣ ਤੱਕ ਕਈ ਵੀਡੀਓਜ਼ ਇਸ ਦੀਆਂ ਜਿਹੜੇ ਕਿ ਨੈੱਟ ਦੇ ਉੱਤੇ ਪਾ ਚੁੱਕੇ ਹਾਂ। ਇਹ ਮਾਤਾ ਭਾਈ ਸੂਟੇ ਵੀ ਲਾਉਂਦੀ ਆ ਤੇ ਅੱਜ ਤਾਂ ਮਾਤਾ ਕ੍ਰੋਧਿਤ ਹੋਈ ਹੋਈ ਆ ਕਿਉਂਕਿ ਭਾਈ ਜਿਹੜੇ ਇਹਦੇ ਡੇਰੇ ਦੇ ਵਿੱਚ ਪਹਿਲਾਂ ਹੁੰਦੇ ਸੀ, ਐ ਨਾ ਕਰਿਆ ਕਰੋ, ਜੇ ਤੁਸੀਂ ਕਿਸੇ ਦੇ ਡੇਰੇ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਵਿਸ਼ਵਾਸ ਰੱਖਿਆ ਕਰੋ। ਜੋ ਤੁਸੀਂ ਉਹਦਾ ਡੇਰਾ ਛੱਡ ਕੇ ਕਿਤੇ ਹੋਰ ਵਗ ਜਾਂਦੇ ਹੋ, ਫਿਰ ਤੁਸੀਂ ਉਹਦੇ ਡੇਰੇ ਦੇ ਵਿੱਚ ਆ ਜਾਂਦੇ ਹੋ, ਕਿਉਂਕਿ ਇਹਨੂੰ ਪਤਾ ਲੱਗ ਜਾਂਦਾ ਹੁੰਦਾ ਵੀ ਕਿਹੜਾ ਬੰਦਾ ਮੇਰੇ ਡੇਰੇ 'ਚ ਆਇਆ ਤੇ ਕਿਹੜਾ ਕਿੱਥੇ ਛੱਡ ਕੇ ਜਾਇਆ, ਕਿਉਂਕਿ ਇਹਨਾਂ ਦੀ ਤਾਂ ਪੂਰੇ ਕੈਮਰੇ ਲੱਗੇ ਹੋਏ ਹੁੰਦੇ ਨੇ। ਹੁਣ ਇਹ ਫਿਰ ਮਾਈ ਮਾਤਾ ਗੁੱਸਾ ਤਾਂ ਆ ਹੀ ਜਾਂਦਾ, ਜਿਹੜਾ ਪਹਿਲਾਂ ਪੱਕਾ ਗਾਹਕ ਲੱਗਿਆ ਹੋਵੇ, ਜੇ ਉਹ ਛੱਡ ਕੇ ਕਿਸੇ ਹੋਰ ਦੁਕਾਨ ਤੇ ਵਗ ਜੇ, ਫੇਰ ਉਹ ਗਾਹਕ ਮੁੜਿਆ ਹੋਵੇ। ਉਹੀ ਕੰਮ ਹੁਣ ਇਹਨਾਂ ਪਖੰਡੀਆਂ ਦਾ ਹੋ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨਾਲੇ ਤਾਂ ਸਿਗਰਟ ਦੇ ਸੂਟੇ ਲਾ ਰਹੀ ਹੈ, ਨਾਲੇ ਕਹਿੰਦੀ ਤੂੰ ਮੇਰੇ ਡੇਰੇ ਤੇ ਆਈ, ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੋਇਆ, ਕੰਮ ਨੂੰ ਦੇਰੀ ਲੱਗਦੀ ਹੈ, ਇਹਦਾ ਮਤਲਬ ਇਹ ਹੈ ਵੀ ਤੂੰ ਛੱਡ ਕੇ ਥੋੜੀ ਜਾਏਂਗੀ, ਤੂੰ ਜਾ ਕੇ ਕਿਸੇ ਹੋਰ ਦੇ ਡੇਰੇ ਤੇ ਬਾਗੀ। ਕਹਿੰਦੀ ਫੇਰ ਕਿਹੜਾ ਤੇਰਾ ਪਤੀ ਵਾਪਸ ਆ ਗਿਆ? ਇਹਦਾ ਜਨਾਨੀ ਦਾ ਸ਼ਾਇਦ ਕੋਈ ਚੱਕਰ ਘਰ ਦਾ ਰੌਲਾ ਰੂਲਾ ਹੋਵੇਗਾ ਕਿ ਇਹਦਾ ਪਤੀ ਨੂੰ ਲੈਣ ਨਹੀਂ ਆ ਰਿਹਾ। ਇਹ ਕਹਿੰਦੀ ਤੈਨੂੰ ਕਿਹਾ ਤਾਂ ਹੈਗਾ ਤੇ ਵੀ ਤੂੰ ਪਾਠ ਪੂਜਾ ਕਰ, ਤੂੰ ਸਾਡੀ ਜਿਹੜੀ ਪੂਜਾ ਹੁੰਦੀ ਆ ਉਹ ਕਰਵਾ, ਫਿਰ ਤੇਰਾ ਘਰ ਵਾਲਾ ਤੈਨੂੰ ਲੈ ਕੇ ਜਾਊਗਾ। ਲੈ ਗੱਲ ਤੁਸੀਂ ਪਹਿਲਾਂ ਪੁੱਛੋ ਆਪਦੇ ਘਰ ਦੇ ਵਿੱਚ ਕੀ ਕਲੇਸ਼ ਆ, ਤੁਹਾਡੇ ਮੰਤਰਾਂ ਨਾਲ ਤੁਹਾਡੇ ਪਾਠਾਂ ਨਾਲ ਕਦੇ ਕਿਸੇ ਦੀ ਜ਼ਿੰਦਗੀ ਸੁਧਾਰ ਹੋਇਆ? ਪਰ ਤੁਸੀਂ ਲੋਕਾਂ ਨੂੰ ਮੂਰਖ ਕਿਉਂ ਬਣਾਉਂਦੇ ਹੋ? ਦੇਖੋ ਫਿਰ ਵੀਡੀਓ।
भरोसा नहीं था, हैं? यहाँ छोड़ के चली गई। तूने सोचा माँ की चौंकी झूठी है, हैं? दोबारा फिर भटक के आ गई, हैं? तुझे जो जो मेरी बहन ने बताया था तूने किया था? बोल, जब तुझे मेरी बहन ने यहाँ पूजा बताई थी तूने की थी? नहीं की थी। क्यों नहीं की थी? तुझे क्या लगता था मेरी बच्ची लूट रही है, हैं? यहाँ सच्चा दरबार है तो तुम भागते हो, हैं? अगर तुम्हारा मान लो एक महीना सूट नहीं आता, घर का कोई चीज नहीं आती, तो वो जरूरी था या यही जरूरी था? तुम सोचो, ये माँ काली का दरबार है और मेरी बहन है, समझ गया? माँ काली मेरी बहन है।
ਵੀਡੀਓ ਤੁਸੀਂ ਦੇਖ ਹੀ ਲਈ ਤਾਂ ਸਮਝ ਨਹੀਂ ਆਉਂਦੀ ਕਿ ਲੋਕ ਆਪਣੇ ਘਰ ਦਾ ਭੇਤ ਅਜਿਹੇ ਪਖੰਡੀਆਂ ਨੂੰ ਦੇ ਦਿੰਦੇ ਨੇ। ਉਸ ਤੋਂ ਬਾਅਦ ਇਹ ਲੋਕ ਤੁਹਾਡੇ ਹੀ ਉਹਨਾਂ ਨੂੰ ਗੱਲਾਂ ਨੂੰ ਲੈ ਕੇ ਤੁਹਾਨੂੰ ਜਾਲ ਦੇ ਵਿੱਚ ਫਸਾਈ ਜਾਂਦੇ ਨੇ। ਪੰਜ ਸੱਤ ਹਜ਼ਾਰ ਰੁਪਇਆ ਤੁਹਾਡਾ ਇਹਨਾਂ ਨੇ ਆ ਪੂਜਾ ਪਾਠ ਦੇ ਨਾਮ ਦੇ ਉੱਤੇ ਲੈ ਲੈਣਾ ਤੇ ਗੱਲਬਾਤ ਤੁਹਾਡੀ ਫੇਰ ਵੀ ਨਹੀਂ ਬਣਨੀ। ਇਹਨਾਂ ਬਾਬਿਆਂ ਦੇ ਕੋਲ ਜਾ ਕੇ ਤੁਹਾਡਾ ਮਸਲਾ ਹੱਲ ਨਹੀਂ ਹੋਣਾ। ਜੇਕਰ ਤੁਹਾਡਾ ਕੋਈ ਘਰੇਲੂ ਕਲੇਸ਼ ਹੋ, ਤੁਹਾਡੇ ਆਪਣੇ ਪਤੀ ਦੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ, ਤਾਂ ਉਸ ਨੂੰ ਘਰ ਦੇ ਸਾਰੇ ਮੈਂਬਰ ਬੈਠ ਕੇ ਤੇ ਉਹਨਾਂ ਦੇ ਘਰ ਦੇ ਮੈਂਬਰ ਨੂੰ ਬੁਲਾ ਕੇ ਸੁਲਝਾਓ। ਜੇਕਰ ਤੁਸੀਂ ਸੋਚ ਰਹੇ ਹੋ ਵੀ ਇਹਨਾਂ ਬਾਬਿਆਂ ਕੋਲ ਜਾ ਕੇ ਤੁਸੀਂ ਟੂਣੇ ਟੱਪੇ ਕਰਕੇ ਆਪਣੇ ਘਰ ਵਾਲੇ ਨੂੰ ਜਾਂ ਘਰ ਵਾਲੀ ਨੂੰ ਵੱਸ 'ਚ ਕਰ ਲਓਗੇ, ਅਜਿਹਾ ਕੁਝ ਵੀ ਨਹੀਂ ਹੁੰਦਾ। ਹੁਣ ਤੁਹਾਡੀ ਇਹ ਵੀਡੀਓ ਦੇਖ ਲੈ ਤਾਂ ਉਹ ਤਾਂ ਹੋਰ ਵੀ ਗੁੱਸੇ ਹੋ ਜੂ ਵੀ ਮੇਰੀ ਤਾਂ ਘਰ ਵਾਲੀ ਸਾਡੇ ਤੇ ਟੂਣੇ ਟਾਣੇ ਕਰਾਉਂਦੀ ਫਿਰਦੀ ਆ, ਇਹ ਤਾਂ ਪਖੰਡੀਆਂ ਕੋਲ ਜਾਣ ਲੱਗ ਗਈ। ਜੇ ਤੇਰਾ ਮਾੜਾ ਮੋਟਾ ਰਿਸ਼ਤਾ ਬਣਦਾ ਵੀ ਹੋਊਗਾ, ਜੁੜਦਾ ਵੀ ਹੋਊਗਾ, ਤਾਂ ਵੀ ਤੇਰਾ ਰਿਸ਼ਤਾ ਟੁੱਟ ਜਾਊਗਾ। ਤਾਂ ਇਹ ਅਜਿਹੇ ਪਖੰਡੀਆਂ ਕੋਲ ਨਾ ਜਾਓ, ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। ਤੁਹਾਡੇ ਘਰ ਦੇ ਜਿਹੜੇ ਮਸਲੇ ਨੇ ਉਹ ਤੁਹਾਡੇ ਘਰ ਦੇ ਵਿੱਚ ਬੈਠ ਕੇ ਹੱਲ ਹੋ ਸਕਦੇ ਨੇ, ਨਾ ਕਿ ਇਹਨਾਂ ਡੇਰਿਆਂ ਦੇ ਵਿੱਚ ਜਾ ਕੇ, ਨਾ ਕਿ ਇਹਨਾਂ ਪਖੰਡੀਆਂ ਕੋਲ ਜਾ ਕੇ ਹੱਲ ਹੋਣਗੇ। Bureau report, Chankata news.